ਉਦੋਂ ਸੁਨੀਲ ਜਾਖੜ ਬੜਾ ਬੋਲਦੇ ਹੁੰਦੇ ਸੀ। ਮੈਨੂੰ ਯਾਦ ਹੈ, ਕਿਸਾਨਾਂ ਦੀ ਫੇਵਰ 'ਚ ਬੜੀ ਇਹਨਾਂ ਨੇ ਗੱਜ ਵੱਜ ਕੇ ਬੋਲਣਾ ਕਿ ਜੀ ਇਹ ਤਿੰਨ ਬਿੱਲ ਬੜੇ ਮਾੜੇ ਨੇ ਇਹ। ਪਰ ਗੱਲ ਇਹ ਹੈ ਕਿ ਹੁਣ ਉਹ ਚਲੇ ਗਏ ਭਾਰਤੀ ਜਨਤਾ ਪਾਰਟੀ 'ਚ, ਔਰ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਨੇ, ਔਰ ਸੂਬੇ ਦੇ ਪ੍ਰਧਾਨ ਵਿੱਚ ਹੋਣ ਕਰਕੇ ਕਈ ਜਗ੍ਹਾ ਤੇ ਆ ਕੇ ਉਹਨਾਂ ਦੀ ਜ਼ੁਬਾਨ ਜਿਹੜੀ ਆ ਹੁਣ ਬੰਦ ਹੋ ਜਾਂਦੀ। ਗੱਲ ਇਹ ਹੈ ਕਿ ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋਗੇ ਤੇ ਤੁਸੀਂ ਹਮੇਸ਼ਾ ਜਿੱਤ ਹਾਸਲ ਕਰੋਗੇ। ਜਾਖੜ ਸਾਹਿਬ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਹੁਣ bjp 'ਚੋਂ ਆ ਗਏ ਨੇ, ਕਾਂਗਰਸ 'ਚ ਰਹਿ ਕੇ ਕਹਿੰਦੇ ਸੀ ਆਰਐਸਐਸ ਜਿਹੜੀ ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਹੁਣ ਉਹ ਕਦੀ ਨਹੀਂ ਕਹਿਣਗੇ ਆਰਐਸਐਸ ਫਿਰਕਾ ਪ੍ਰਸਤ ਪਾਰਟੀ ਹੈ। ਇਹਦਾ ਮਤਲਬ ਪੰਜਾਬ ਦੇ ਨਾਲ ਤੁਸੀਂ ਖਿਲਵਾੜ ਕਰਦੇ ਹੋ, ਪੰਜਾਬ ਦੇ ਨਾਲ ਜ਼ਖਮਾਂ ਦੇ ਉੱਤੇ ਨਮਕ ਛਿੜਕਦੇ ਹੋ। ਪ੍ਰੈਸ ਕਾਨਫਰੰਸ ਵਿੱਚ ਬਹਿ ਕੇ ਕਹਿ ਦਈਏ ਕਿ ਮੈਂ ਪੰਜਾਬ ਦਾ ਪੁੱਤ ਹਾਂ, ਉਹ ਪੰਜਾਬ ਦਾ ਪੁੱਤ ਨਹੀਂ ਬਣ ਜਾਣਾ। ਇਹ ਸਿਰਫ ਇੱਕ ਪੋਲੀਟੀਕਲ ਬਿਆਨਬਾਜ਼ੀ ਹੁੰਦੀ ਹੈ। ਪੰਜਾਬ ਦੇ ਲੋਕ ਮੁੱਦਿਆਂ ਦੇ ਨਾਲ ਖੜਾ ਹੁੰਦਾ ਜਿਹੜਾ ਪੰਜਾਬ ਦੀ ਗੱਲ ਕਰੇਗਾ। ਜਿਵੇਂ ਜਾਖੜ ਸਾਹਿਬ ਚੁੱਪ ਹੈਗਾ, ਮੈਨੂੰ ਲੱਗਦਾ ਆਪਣੀ ਰਾਜਨੀਤੀ ਨੂੰ ਹੀ ਜਿਹੜਾ ਉਲਟਾ ਖਤਮ ਕਰ ਰਹੇ ਆ।
ਕੰਗਨਾ ਰਣੌਤ ਵੱਲੋਂ ਕਿਸਾਨਾਂ ਬਾਰੇ ਕੁਝ ਵਿਸ਼ੇਸ਼ ਗੱਲਾਂ ਬੋਲੀਆਂ ਗਈਆਂ ਜਿਹੜੀਆਂ ਕਿਸਾਨਾਂ ਨੂੰ ਨਹੀਂ ਪਸੰਦ ਆਈਆਂ ਔਰ ਉਸ ਉੱਤੇ ਹੁਣ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ। ਕੌਮੀ ਪੱਧਰ ਦੇ ਉੱਤੇ ਵੀ, ਧਾਰਮਿਕ ਪੱਧਰ ਦੇ ਉੱਤੇ ਵੀ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਕੰਗਨਾ ਰਣੌਤ ਨੂੰ ਲੈ ਕੇ, ਖਾਸ ਕਰਕੇ ਉਹਨਾਂ ਟਿੱਪਣੀਆਂ ਨੂੰ ਲੈ ਕੇ ਜਿੱਥੇ ਕਿਸਾਨੀ ਅੰਦੋਲਨ ਦੇ ਵਿੱਚ ਕਿਹਾ ਗਿਆ ਕਿ ਲਾਸ਼ਾਂ ਉੱਥੇ ਟੰਗੀਆਂ ਗਈਆਂ ਔਰ ਨਾਲ ਦੀ ਨਾਲ ਰੇਪ ਸ਼ਰੇਆਮ ਉੱਥੇ ਕੀਤੇ ਗਏ। ਇਸ ਟਿੱਪਣੀ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ ਹੁਣ ਸਾਹਮਣੇ ਆ ਰਹੇ ਆ, ਪਰ bjp ਦੇ ਵੱਲੋਂ ਜਿੱਥੇ bjp ਦੇ ਪੰਜਾਬ ਦੇ ਕੁਝ ਲੀਡਰ ਇਸ ਗੱਲ ਦੀ ਵਿਰੋਧਤਾ ਕਰਦੇ ਪਏ ਨੇ, ਕੰਗਨਾ ਰਣੌਤ ਦੀ ਵਿਰੋਧਤਾ ਕਰਦੇ ਪਏ ਨੇ, ਉੱਥੇ ਹੀ ਹਰ ਕੋਈ ਇਹ ਉਡੀਕਦਾ ਪਿਆ ਕਿ ਪੰਜਾਬ ਪ੍ਰਧਾਨ ਜਿਹੜੇ bjp ਦੇ ਨੇ ਸੁਨੀਲ ਜਾਖੜ, ਉਹ ਕਿਉਂ ਚੁੱਪ ਨੇ। ਹਾਲਾਂਕਿ ਜਿੰਨੀ ਵਾਰ ਵੀ ਉਹਨਾਂ ਨਾਲ ਗੱਲ ਹੋਈ ਹੈ ਕਿਸਾਨੀ ਦੇ ਮੁੱਦੇ ਤੇ, ਇੱਕ ਗੱਲ ਤਾਂ ਹਮੇਸ਼ਾ ਉਹਨਾਂ ਨੇ ਬੋਲੀ ਹੈ ਕਿ ਉਹ ਕਿਸਾਨ ਦੇ ਪੁੱਤਰ ਨੇ, ਕਿਸਾਨੀ ਨੂੰ ਜਾਣਦੇ ਨੇ, ਤੇ ਜੇ ਕਿਸਾਨੀ ਨੂੰ ਜਾਣਦੇ ਨੇ, ਕਿਸਾਨ ਦੇ ਪੁੱਤਰ ਨੇ, ਤੇ ਕਿਸਾਨਾਂ ਦੇ ਹੱਕ ਵਿੱਚ ਕਿਉਂ ਨਹੀਂ ਬੋਲ ਰਹੇ? ਲੋਕ ਹੁਣ ਇਹ ਜਾਣਨਾ ਚਾਹੁੰਦੇ ਨੇ। ਲੋਕ ਜਾਣਨਾ ਚਾਹੁੰਦੇ ਕਿ ਜੇ bjp ਦੇ ਸਪੋਕਸਪਰਸਨ ਹਰਜੀਤ ਗਰੇਵਾਲ ਇੰਨੀ ਗੱਲ ਬੋਲ ਸਕਦੇ ਹੈ ਕਿ ਕੰਗਨਾ ਰਣੌਤ ਨੇ ਗੱਲ ਗਲਤ ਬੋਲੀ ਹੈ, ਤਾਂ bjp ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੂੰ ਕੀ ਇਹ ਗੱਲ ਗਲਤ ਨਹੀਂ ਲੱਗੀ? ਕੀ ਉਹਨਾਂ ਨੂੰ ਇਹ ਗੱਲ ਸਹੀ ਲੱਗੀ ਹੈ ਕਿ ਕੰਗਨਾ ਰਣੌਤ ਕਹਿੰਦੀ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਰੇਆਮ ਰੇਪ ਹੋਏ ਨੇ? ਖੈਰ, ਇਹ ਸਾਰੇ ਮਾਮਲੇ ਸੁਨੀਲ ਜਾਖੜ ਦੇ ਵੱਲ ਵੱਡੇ ਸਵਾਲ ਇਕੱਠੇ ਕਰ ਰਹੀ ਹੈ ਔਰ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਜਿਨ੍ਹਾਂ ਨਾਲ ਇਹ ਗੱਲਬਾਤ ਕਰਾਂਗੇ ਖਾਸ ਕਰਕੇ ਸੁਨੀਲ ਜਾਖੜ ਦੇ ਰੋਲ ਦੇ ਬਾਰੇ ਔਰ ਉਹ ਕਿੱਥੇ ਨੇ, ਕਿਉਂ ਨਹੀਂ ਬੋਲਦੇ ਪਏ, ਕਿਉਂ ਚੁੱਪ ਨੇ। ਸੁਨੀਲ ਜਾਖੜ ਦੇ ਬਾਰੇ ਵਿਸ਼ੇਸ਼ ਗੱਲਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੇਰੇ ਨਾਲ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜਿਵੇਂ ਗੱਲਾਂ ਆਪਾਂ ਕਲੀਅਰ ਕਰ ਹੀ ਦਿੱਤੀ ਆਬਵੀਅਸਲੀ ਕਿ ਸੁਨੀਲ ਜਾਖੜ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ, ਹਾਲਾਂਕਿ ਉਹਨਾਂ ਦੇ ਸਪੋਕਸਪਰਸਨ bjp ਦੇ ਜਿਹੜੇ ਹਰਜੀਤ ਗਰੇਵਾਲ ਨੇ ਉਹ ਗੱਜ ਵੱਜ ਕੇ ਬੋਲਦੇ ਪਏ ਨੇ। ਸੁਨੀਲ ਜਾਖੜ ਤਾਂ ਆਪਦੇ ਆਪ ਨੂੰ ਕਿਸਾਨ ਦਾ ਪੁੱਤਰ ਕਹਿੰਦੇ ਆ, ਕਿਸਾਨ ਕਿਸਾਨੀ ਵੇਲੇ ਚੁੱਪ ਕਰ ਗਏ ਹੁਣ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਸਾਰੇ ਡੈਪੂਟੇਸ਼ਨ ਤੇ ਆਏ ਲੀਡਰ ਹੈ।
ਭਾਵੇਂ ਸੁਨੀਲ ਜਾਖੜ ਨੇ ਤੇ ਭਾਵੇਂ ਬੀਬਾ ਜੈਇੰਦਰ ਕੌਰ ਨੇ, ਭਾਵੇਂ ਹੋਰ ਲੀਡਰ ਨੇ, ਮੈਂ ਕਿਸੇ ਦਾ ਕੀ ਹੋਰ ਨਾਮ ਲੈਣਾ, ਤੁਸੀਂ ਸਪੈਸੀਫਿਕ ਇਹਨਾਂ ਬਾਰੇ ਪੁੱਛਿਆ ਤੇ ਦੱਸਣਾ ਜ਼ਰੂਰੀ ਹੈ। ਪੰਜਾਬ ਦੇ ਜਾਗਦੇ ਜ਼ਮੀਰ ਖੁਦਦਾਰ ਲੋਕ, ਦੇਖੋ ਪੰਜਾਬੀਅਤ, ਪੰਜਾਬ ਸਭ ਤੋਂ ਪਹਿਲਾਂ। ਔਰ ਜੇ ਆਪਾਂ ਕਿਸਾਨੀ ਅੰਦੋਲਨ ਨੂੰ ਯਾਦ ਕਰੀਏ ਨਾ, ਤੇ ਮੈਨੂੰ ਲੱਗਦਾ ਸ਼ਹਿਰ ਦੇ ਲੋਕਾਂ ਨੇ ਵੀ ਬੜਾ ਹੁੰਮ ਹੁਮਾ ਕੇ, ਬੜਾ ਗੱਜ ਵੱਜ ਕੇ ਕਿਸਾਨੀ ਅੰਦੋਲਨ 'ਚ ਸਾਥ ਦਿੱਤਾ। ਇਹ ਜ਼ਰੂਰੀ ਨਹੀਂ ਹੈਗਾ ਇਕੱਲਾ ਫਾਰਮਰ ਦਾ ਅੰਦੋਲਨ ਸੀ, ਉਹ ਨਿਰੋਲ ਪੰਜਾਬੀਆਂ ਦਾ ਅੰਦੋਲਨ ਸੀ। ਔਰ ਪੰਜਾਬ ਦੇ ਸੱਭਿਆਚਾਰ, ਪੰਜਾਬ ਦੀ ਭਾਸ਼ਾ, ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦੀ ਕਿਸਾਨੀ, ਸਾਡਾ ਸਾਰਿਆਂ ਦਾ ਇੱਕ ਮਿਲਿਆ ਜੁਲਿਆ ਅੰਦੋਲਨ ਸੀ। ਠੀਕ ਹੈ, ਕਿਸਾਨੀ ਬਿੱਲ ਮੁੱਖ ਸੀਗੇ, ਲੇਕਿਨ ਉਹਦੇ ਨਾਲ ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਲੜਾਈ ਵੀ ਸੀ ਔਰ ਬੜੀ ਫਤਿਹ ਵੀ ਹੋਈ ਉਹਦੇ 'ਚ। ਵਾਪਸੀ ਵੀ ਕਿਸਾਨ ਜਿਹੜੇ ਆ ਉਹ ਵਾਪਸ ਕਰਾ ਕੇ ਉੱਥੋਂ ਆਏ। ਉਦੋਂ ਸੁਨੀਲ ਜਾਖੜ ਬੜਾ ਬੋਲਦੇ ਹੁੰਦੇ ਸੀ, ਮੈਨੂੰ ਯਾਦ ਹੈ ਕਿਸਾਨਾਂ ਦੀ ਫੇਵਰ 'ਚ ਬੜੀ ਇਹਨਾਂ ਨੇ ਗੱਜ ਵੱਜ ਕੇ ਬੋਲਣਾ ਕਿ ਜੀ ਇਹ ਤਿੰਨ ਬਿੱਲ ਬੜੇ ਮਾੜੇ ਨੇ ਇਹ। ਪਰ ਗੱਲ ਇਹ ਹੈ ਕਿ ਹੁਣ ਉਹ ਚਲੇ ਗਏ ਭਾਰਤੀ ਜਨਤਾ ਪਾਰਟੀ 'ਚ ਔਰ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਨੇ, ਔਰ ਸੂਬੇ ਦੇ ਪ੍ਰਧਾਨ ਵਿੱਚ ਹੋਣ ਕਰਕੇ ਉਹਨਾਂ ਦੀਆਂ ਹੁਣ ਜਿਹੜੀਆਂ ਉਹ ਕਈ ਜਗ੍ਹਾ 'ਤੇ ਆ ਕੇ ਉਹਨਾਂ ਦੀ ਜ਼ੁਬਾਨ ਜਿਹੜੀ ਆ ਹੁਣ ਬੰਦ ਹੋ ਜਾਂਦੀ ਹੈ। ਹੁਣ ਵੀ ਹੋ ਵੀ ਜਾਂਦੀ, ਸਿਆਸਤ ਪਹਿਲਾਂ, ਕੁਰਸੀ ਪਹਿਲਾਂ। ਔਰ ਇਸੇ ਕਰਕੇ ਮੈਂ ਸਾਹਿਬ ਸਿੰਘ ਜੀ ਅੱਗੇ ਵੀ ਆਪਾਂ ਕਰਦੇ ਹੁੰਦੇ, ਅਕਾਲੀ ਦਲ ਵੀ ਇਸੇ ਕਰਕੇ ਗੱਡੀਓਂ ਰਹਿ ਰਿਹਾ ਕਿ ਉਹਨਾਂ ਨੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਪੰਜਾਬ ਦੇ ਮੁੱਦਿਆਂ ਨੂੰ ਛੱਡ ਦਿੱਤਾ। ਜੇ ਕਿਤੇ ਬਾਦਲ ਸਾਹਿਬ ਪੰਜਾਬ ਦੇ ਮੁੱਦਿਆਂ ਨੂੰ ਨਿਰੋਲ ਲੈ ਕੇ ਚੱਲਦੇ ਰਹਿੰਦੇ ਤੇ ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦੇਣਾ, ਭਾਰਤੀ ਜਨਤਾ ਪਾਰਟੀ ਦੀ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ ਸੀ, ਪੰਜਾਬ 'ਚ ਅਕਾਲੀ ਦਲ ਦੀ ਆਪਣੇ ਆਪ ਸਰਕਾਰ ਬਣ ਜਾਣੀ ਸੀ। ਹੁਣ ਭਗਵੰਤ ਮਾਨ ਦੀ ਸਰਕਾਰ ਬਣੀ ਨਾ ਆਮ ਆਦਮੀ ਪਾਰਟੀ ਦੀ, ਬਾਨਵੇਂ ਐਮ ਐਲ ਏ ਜਿੱਤੇ ਆ ਨਾ, ਕਿ bjp ਦੀ ਸਪੋਰਟ ਨਾਲ ਜਿੱਤੇ ਆ? ਇੰਡੀਪੈਂਡੈਂਟ ਜਿੱਤੇ ਆ ਨਾ, ਕਿਉਂਕਿ ਪੰਜਾਬ ਦੀ ਗੱਲ ਕੀਤੀ ਹੈ। ਢਾਈ ਸਾਲ ਦਾ ਵਕਫਾ ਬੀਤ ਗਿਆ, ਪੂਰੇ ਕਰਨਗੇ ਠੀਕ ਹੈ, ਨਹੀਂ ਪੂਰੇ ਕਰਨਗੇ ਤੇ ਲੋਕਾਂ ਨੇ ਕਹਿਣਾ ਜਾਓ ਜੀ ਤੁਸੀਂ ਵੀ। ਗੱਲ ਇਹ ਹੈ ਕਿ ਜਦੋਂ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋਗੇ ਤੇ ਤੁਸੀਂ ਹਮੇਸ਼ਾ ਜਿੱਤ ਹਾਸਲ ਕਰੋਗੇ। ਸੂਬਾ, ਕਿਉਂਕਿ ਅਸੀਂ ਖੇਤਰੀ ਪਾਰਟੀ ਨੂੰ ਲੋਕ ਦੇਖਣਾ ਚਾਹੁੰਦੇ ਆ। ਤੁਸੀਂ ਇਹ ਪੁਰਾਣੇ ਟਾਈਮ 'ਤੇ ਦੇਖ ਲਓ, ਜਦੋਂ ਪੰਜਾਬੀ ਸੂਬਾ ਬਣਿਆ, ਪੰਜਾਬ ਦੇ ਲਈ ਅਠਾਰਾਂ ਮਹੀਨੇ ਅਕਾਲੀਆਂ ਨੇ ਜੇਲ੍ਹ ਕੱਟੀ, ਐਮਰਜੈਂਸੀ ਦੇ ਵਿੱਚ ਜੇਲ੍ਹ ਕੱਟੀ। ਬਾਅਦ ਦੇ ਵਿੱਚ ਪੰਜਾਬੀ ਅੰਦੋਲਨ ਜਿਹੜਾ ਚੱਲਿਆ ਸੂਬੇ ਦਾ, ਔਰ ਸੂਬਾ ਬਣਨ ਤੋਂ ਬਾਅਦ ਕੋਈ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਸੀ, ਅਕਾਲੀ ਦਲ ਦੀ ਸਰਕਾਰ ਬਣੀ ਜਸਟਿਸ ਗੁਰਨਾਮ ਸਿੰਘ ਦੀ।
ਔਰ ਕਹਿਣ ਦਾ ਮੇਰਾ ਮਕਸਦ ਹੈ ਕਿ ਆਪਣਾ ਕਦੀ ਵੀ ਸੱਭਿਆਚਾਰ, ਪੰਜਾਬ ਦਾ ਕਿੱਤਾ ਕਿਸਾਨੀ ਹੈ, ਇਹਨੂੰ ਕਦੀ ਛੱਡਣਾ ਨਹੀਂ ਚਾਹੀਦਾ। ਠੀਕ ਹੈ, ਸਿਆਸਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ। ਜਾਖੜ ਸਾਹਿਬ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਬਈ ਹੁਣ bjp 'ਚੋਂ ਆ ਗਏ ਨੇ, ਕਾਂਗਰਸ 'ਚ ਰਹਿ ਕੇ ਕਹਿੰਦੇ ਸੀ ਕਿ R S R S S ਜਿਹੜੀ ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਹੁਣ ਉਹ ਕਦੀ ਨਹੀਂ ਕਹਿਣਗੇ ਆਰ ਐਸ ਐਸ ਫਿਰਕਾ ਪ੍ਰਸਤ ਪਾਰਟੀ ਹੈ। ਇਹਦਾ ਮਤਲਬ ਪੰਜਾਬ ਦੇ ਨਾਲ ਤੁਸੀਂ ਖਿਲਵਾੜ ਕਰਦੇ ਹੋ, ਪੰਜਾਬ ਦੇ ਨਾਲ ਜ਼ਖਮਾਂ ਦੇ ਉੱਤੇ ਨਮਕ ਛਿੜਕਦੇ ਹੋ। ਇਹ ਤਾਂ ਪੰਜਾਬ ਦੇ ਲੋਕ ਬੜੇ ਖੁਦਦਾਰ ਲੋਕ ਨੇ। ਹੁਣ ਜੇ ਹੁੰਦਾ ਕੀ ਪਿਆ ਇਨ ਇਹ ਜਿਹੜੇ ਹੈ, ਵੈਸੇ ਵੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਡੈਪੂਟੇਸ਼ਨ 'ਤੇ ਬਾਹਰੋਂ ਕਾਂਗਰਸੀ ਆਏ ਨੇ, ਸਾਰੇ ਸਾਈਡਲਾਈਨ ਹੋ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਜੋ ਦਮਖਮ ਦਿਖਾਉਣਾ ਚਾਹੀਦਾ ਸੀ ਉਹ ਦਿਖਾ ਨਹੀਂ ਪਾਏ। ਦੇਖੋ, ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਨਜ਼ਰ ਨਹੀਂ ਆਉਂਦੇ ਹੋਣੇ ਅੱਜ ਕੱਲ੍ਹ, ਕਿੱਥੇ ਚਲੇ ਗਏ? ਮੈਨੂੰ ਤਾਂ ਮੈਂ ਤਾਂ ਦੇਖਿਆ ਹੀ ਚਿਰ ਹੋ ਗਿਆ ਉਹਨਾਂ ਨੂੰ। ਇੱਕ ਦਿਨ ਦੇਖਿਆ ਸੀ, ਇੱਕ ਫੋਟੋ ਵਾਇਰਲ ਹੋਈ ਸੀ, ਉਹ ਹੱਥ 'ਚ ਛੜੀ ਫੜੀ ਹੋਈ ਸੀ ਅਤੇ ਕਿਸੇ ਹੋਸਪਿਟਲ ਦੇ ਵਿੱਚ। ਹੁਣ ਮੈਂ ਪਿੱਛੇ ਜਿਹੇ ਸੁਣਿਆ ਕਿ ਸਵਿਟਜ਼ਰਲੈਂਡ ਹੋ ਕੇ ਆਏ ਆ, ਲੇਕਿਨ ਅਦਰਵਾਈਜ਼ ਲਾਈਮਲਾਈਟ ਤੋਂ ਪਰੇ। ਨਾ ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਨਾਲ ਲੈਣਾ, ਨਾ ਪੰਜਾਬ ਦੇ ਕਿਸਾਨਾਂ ਨੂੰ ਦੇਣਾ, ਕੋਈ ਮਤਲਬ ਹੈ ਹੀ ਨਹੀਂ, ਕਿਉਂਕਿ ਪੰਜਾਬ ਦੇ ਮੁੱਦਿਆਂ ਦੀ ਉਹਨਾਂ ਨੇ ਗੱਲ ਹੀ ਨਹੀਂ ਕੀਤੀ। ਔਰ ਉਹਨਾਂ ਦਾ ਹਸ਼ਰ ਕੀ ਹੋਇਆ? ਉਹ ਆਪ ਚੋਣ ਨਹੀਂ ਜਿੱਤ ਸਕੇ ਪਟਿਆਲੇ ਤੋਂ। ਔਰ ਅਕਾਲੀ ਦਲ ਦਾ ਵੀ ਉਹੀ ਹਸ਼ਰ ਹੋਇਆ ਕਿ ਜਿਹੜੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਦੇ ਦਿੱਤੀ, ਪੰਜਾਬ ਦੇ ਮੁੱਦੇ ਛੱਡ ਤੇ, ਪਾਣੀ ਦੇ ਬਾਰੇ ਛੱਡਤਾ, ਕਿਸਾਨੀ ਬਾਰੇ ਛੱਡਤਾ, ਪੰਜਾਬ ਦੇ ਪੈਸਟੀਸਾਈਡ, ਕੈਂਸਰ, ਡਰੱਗ, ਜਿਹੜੇ ਸੈਂਟਰ ਇਸ਼ੂ ਸੀ, ਰਾਜਧਾਨੀ ਸੀ, ਐਸ ਵਾਈ ਐਲ ਸੀ, B B M B ਦਾ ਇਸ਼ੂ ਸੀਗਾ, ਹੋਰ ਬੜੇ ਇਸ਼ੂ ਸੀਗੇ, ਉਹ ਸਾਰੇ ਜਿਹੜੇ ਆ ਠੰਡੇ ਬਸਤੇ 'ਚ ਪਾ ਤੇ। ਉਹਦੇ ਨਾਲ ਕੀ ਹੋਇਆ? ਪੰਜਾਬ ਦੇ ਜਿਹੜੇ ਆ ਉਹ ਮੁੱਦੇ ਜਿਹੜੇ ਆ ਉਹ ਕਾਫੀ ਕਮਜ਼ੋਰ ਹੋ ਗਏ ਅਤੇ ਉਹ ਮੁੱਦੇ ਕਮਜ਼ੋਰ ਹੋਣ ਦੇ ਨਾਲ ਨਾਲ ਲੋਕਾਂ ਨੂੰ ਲੱਗਿਆ ਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੂਗਾ, ਪੰਜਾਬੀਆਂ ਲਈ ਖੜ੍ਹਾ ਹੋਊਗਾ, ਅਸੀਂ ਤਾਂ ਵੋਟ ਉਹਨੂੰ ਪਾਉਣੀ ਆ। ਸੋ ਇਹ ਜਾਖੜ ਸਾਹਿਬ ਜ਼ਰੂਰ ਇੱਕ ਪਾਰਟੀ ਚਲੇ ਗਏ, ਸੈਂਟਰਲ ਪਾਰਟੀ ਹੈ, ਲੇਕਿਨ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਰਹਿ ਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਾਈ ਕਮਾਨ ਨੂੰ ਵੀ ਇਹ ਸਮਝ ਹੈਗੀ ਹੈ ਕਿ ਜਿਹੜੀ ਇਹ ਲੀਡਰਸ਼ਿਪ ਟਕਸਾਲੀ ਹੈ, ਉਹਨੂੰ ਹੀ ਖੜ੍ਹਾ ਕਰਨਾ ਪੈਣਾ, ਜਿਨ੍ਹਾਂ ਨੇ ਚਾਲੀ ਚਾਲੀ ਸਾਲ bjp ਲਈ ਆਪਣੀ ਤਾਕਤ ਲਾਈ ਹੈ। ਚਾਹੇ ਉਹ ਮਨੋਰੰਜਨ ਕਾਲੀਆ ਨੂੰ ਤੁਸੀਂ ਦੇਖਿਆ ਹੁਣ ਪਿੱਛੇ ਜਿਹੇ ਉਹਨਾਂ ਨੇ ਜਿਹੜਾ ਸਦੱਸਤਾ ਅਭਿਆਨ ਦਾ ਚੇਅਰਮੈਨ ਲਾ ਤਾ, ਹਰਜੀਤ ਗਰੇਵਾਲ ਆਪ ਬੋਲਦੇ ਪਏ ਨੇ, ਮੁਖਰ ਹੋਏ ਪਏ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ। ਲੋਕ ਦੇਖੋ, ਕਿਸਾਨੀ ਅੰਦੋਲਨ 'ਚ ਜਿਹਨੂੰ ਸਭ ਤੋਂ ਜ਼ਿਆਦਾ ਗਾਲਾਂ ਪੈ ਰਹੀਆਂ ਸੀ, ਅੱਜ ਲੋਕ ਉਹਦੀ ਤਾਰੀਫ ਕਰਨ ਲੱਗ ਪਏ। ਉਹੀ ਲੋਕ ਜਿਹੜੇ ਉਹਦੇ ਖਿਲਾਫ ਬੋਲਦੇ ਸੀ, ਉਹੀ ਹੁਣ ਉਹਨਾਂ ਦੇ ਵਾਹ ਯਾਰ ਗਰੇਵਾਲ ਪੰਜਾਬ ਦੀ ਗੱਲ ਤਾਂ ਕਰਨ ਲੱਗ ਪਿਆ, ਪੰਜਾਬ ਦੇ ਮੁੱਦਿਆਂ। ਦੇਖੋ, ਪੰਜਾਬ ਦੇ ਲੋਕਾਂ ਨੇ ਤਾਂ ਉਹਨੂੰ ਪਸੰਦ ਕਰਨਾ ਨਾ ਜਿਹੜਾ ਪੰਜਾਬ ਦੀ ਗੱਲ ਕਰੂਗਾ। ਪੰਜਾਬ ਦੇ ਮੁੱਦੇ ਮੈਨੂੰ ਨਹੀਂ ਮਤਲਬ ਸਮਝ ਹੈਗੀ ਯਾਰ। ਸਗੋਂ ਜਾਖੜ ਸਾਹਿਬ ਕੋਲ ਤਾਂ ਇੱਕ ਗੋਲਡਨ ਪੀਰੀਅਡ ਸੀਗਾ, ਸੈਂਟਰ ਗੌਰਮੈਂਟ 'ਚ ਜਾਂਦੇ ਯਾਰ, ਇਹ ਪੰਜਾਬੀਆਂ ਦੇ ਦੇਖੋ ਚੁਹੱਤਰ ਹਜ਼ਾਰ ਕਰੋੜ ਰੁਪਈਆ ਹੈਗਾ, ਇਹਨਾਂ ਦਾ ਕਰਜ਼ਾ ਮਾਫ ਕਰੋ ਜੀ, ਆਪਾਂ ਪੰਜਾਬ ਦੇ ਕਿਸਾਨਾਂ ਨੂੰ ਬਚਾਈਏ ਜੀ ਕਿਸੇ ਤਰੀਕੇ। ਮਰਮ ਲਾਓ ਯਾਰ, ਇਹਨਾਂ ਦਾ ਦਿਲ ਜਿੱਤੋ ਕਿਸਾਨਾਂ ਦੇ। ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ ਇੱਕ ਗ੍ਰੀਨ ਰੈਵੋਲਿਊਸ਼ਨ ਲਿਆ ਕੇ ਇੱਕ ਖੜ੍ਹਾ ਕੀਤਾ ਯਾਰ, ਲੋਕਾਂ ਦੇ ਢਿੱਡ ਭਰੇ ਨੇ, ਬਚਾਇਆ ਜ਼ਿੰਦਗੀਆਂ ਨੂੰ। ਅਤੇ ਇਹ ਤਾਂ ਵਕਤ ਹੁੰਦਾ, ਵਕਤ ਹੁੰਦਾ ਕੰਮ ਕਰੋ, ਕੰਮ ਕਰਕੇ ਸਗੋਂ ਦਿਓ। ਜਦੋਂ ਤੁਸੀਂ ਦਿਓਗੇ ਇਹ ਲੱਗੇਗਾ ਕਿਸਾਨਾਂ ਨੂੰ ਕਿ ਪੰਜਾਬ ਦੀ ਗੱਲ ਕਰਕੇ ਆਇਆ ਦਿੱਲੀ, ਜਾਖੜ ਸਾਡਾ ਪੁੱਤ ਹੈ। ਲੇਕਿਨ ਕਿਤਾਬਾਂ ਦੇ ਵਿੱਚ ਜਾਂ ਆਪਾਂ ਪ੍ਰੈਸ ਕਾਨਫਰੰਸ ਵਿੱਚ ਬਹਿ ਕੇ ਕਹਿ ਦਈਏ ਕਿ ਮੈਂ ਪੰਜਾਬ ਦਾ ਪੁੱਤ ਹਾਂ, ਉਹ ਪੰਜਾਬ ਦਾ ਪੁੱਤ ਨਹੀਂ ਬਣ ਜਾਣਾ। ਇਹ ਸਿਰਫ ਇੱਕ ਪੋਲੀਟੀਕਲ ਬਿਆਨਬਾਜ਼ੀ ਹੁੰਦੀ ਹੈ। ਮੈਨੂੰ ਯਾਦ ਹੈ ਯਾਰ, ਇੱਕ ਵਾਰ ਜਲੰਧਰ ਦੇ ਵਿੱਚ ਜਾਖੜ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਇਹ ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਗੱਲ ਹੈ। ਲਓ ਜੀ, ਅਕਾਲੀਆਂ ਨੇ ਜੀ ਬਾਰਾਂ ਦਸ ਸਾਲ ਜਿਹੜਾ ਰਾਜ ਕੀਤਾ ਜੀ, ਗਿਆਰਾਂ ਹਜ਼ਾਰ ਕਰੋੜ ਦੀ ਰੇਤਾਂ ਲੁੱਟ ਕੇ ਲੈ ਗਏ। ਅਤੇ ਮੇਰੇ ਵਰਗੇ ਨੇ ਇੱਕ ਨਿਮਾਣੇ ਜਿਹੇ ਪੱਤਰਕਾਰ ਨੇ ਪੁੱਛ ਲਿਆ, ਜਾਖੜ ਸਾਹਿਬ ਹੁਣ ਕੀ ਕਰੋਗੇ, ਹੁਣ ਤਾਂ ਸਰਕਾਰ ਹੈ। ਕਹਿੰਦੇ ਆਪਾਂ ਜੀ ਕੇਸ ਦਰਜ ਕਰਾਵਾਂਗੇ। ਲੈ ਮੈਨੂੰ ਪੰਜ ਸਾਲਾਂ 'ਚ ਬੀਤ ਗਿਆ, ਜਾਖੜ ਸਾਹਿਬ ਕੋਲ ਕੰਪਲੇਂਟ ਹੀ ਨਹੀਂ ਹੋਈ ਉਹਦੀ, ਕੰਪਲੇਂਟ ਹੀ ਨਹੀਂ ਕੀਤੀ, ਰੌਲਾ ਰੂਲਾ ਪਾ ਕੇ ਚਲੇ ਗਏ। ਮੈਨੂੰ ਇਹ ਦੱਸੋ, ਲੋਕੀ ਬੇਵਕੂਫ ਹੈ? ਜੇ ਇੰਨੇ ਹੀ ਸਿਆਣੇ ਹੁੰਦੇ, ਇੰਨੇ ਹੀ ਵਧੀਆ ਹੁੰਦੇ, ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਬਰਦਸਤ ਲਹਿਰ ਚੱਲ ਰਹੀ ਸੀ ਕਾਂਗਰਸ ਦੀ, ਆਪ ਚੋਣ ਹਾਰ ਗਏ, ਇੱਕ ਨਵੇਂ ਕੈਂਡੀਡੇਟ ਤੋਂ ਹਾਰ ਗਿਆ, ਅਰੁਣ ਨਾਰੰਗ ਤੋਂ। ਪੰਜਾਬ ਦੇ ਪ੍ਰਧਾਨ ਐਡੀ ਤਾਕਤ, ਚੋਣ ਹਾਰ ਗਏ ਵਿਧਾਨ ਸਭਾ, ਉਹੀ ਉਹਨਾਂ ਦਾ ਭਤੀਜਾ ਹੁਣ ਚੋਣ ਜਿੱਤ ਗਿਆ। ਇੱਦਾਂ ਦੇ ਉੱਤੇ ਆਪਣੇ ਆਤਮ ਮੰਥਨ ਕਰਨ ਦੀ ਲੋੜ ਪੈਂਦੀ ਹੈ ਕਿ ਅਸੀਂ ਪੰਜਾਬ ਦੇ ਕਿਸਾਨਾਂ ਲਈ ਖੜ੍ਹੇ ਹੋਈਏ, ਪੰਜਾਬ ਦੀ ਭਾਸ਼ਾ ਲਈ, ਪੰਜਾਬ ਦੀ ਸੰਸਕ੍ਰਿਤੀ ਲਈ ਖੜ੍ਹੇ ਹੋਈਏ, ਜਿਹਨੇ ਮੈਨੂੰ ਇੰਨਾ ਕੁਛ ਦਿੱਤਾ।
ਡਾਕਟਰ ਸਾਹਿਬ, ਚਲੋ ਜੇ bjp ਦਾ ਅਕਸ ਖਰਾਬ ਹੋ ਰਿਹਾ ਸੀ ਕੰਗਨਾ ਰਣੌਤ ਦੀ ਗੱਲ ਤੋਂ ਬਾਅਦ, ਤੇ ਜੇ ਹਰਜੀਤ ਗਰੇਵਾਲ ਆਪ ਆਪ ਇਹ ਸਮਝਦੇ ਆ, ਵੈਸੇ ਤਾਂ ਇਹ ਵੀ ਗੱਲ ਚੱਲਦੀ ਕਿ ਹਰਜੀਤ ਗਰੇਵਾਲ ਨੂੰ ਕਿਹਾ ਕਿ ਭਾਈ ਘੱਟੋ ਘੱਟ ਇੰਨਾ ਤਾਂ ਸਾਂਭ ਲਓ, ਪਰ ਜੇ ਉਹਨਾਂ ਨੇ ਆਪ ਵੀ ਕਿਹਾ ਆ, ਇਹ ਗੱਲਾਂ ਆਪ ਵੀ ਉਹਨਾਂ ਨੇ ਕਹੀਆਂ, ਤਾਂ ਇਹ ਇੱਕ ਪੰਜਾਬ ਪ੍ਰਧਾਨ ਦਾ ਵੀ ਅਕਸ ਬਣ
ਕਲੀਅਰ ਕਰਦਾ, ਉਹਨਾਂ ਨੇ ਕਿਹਾ ਵਾ ਮੈਂ ਬਈ ਜੇ ਮੈਨੂੰ ਕੋਈ ਗੱਲ ਬੋਲਦਾ ਪਿਆ ਤਾਂ ਮੈਂ ਕੋਈ ਗੱਲ ਕਰਕੇ ਬੋਲਦਾ ਪਿਆ, ਮੈਂ ਕੋਈ ਗੱਲ ਕਰਕੇ ਬੋਲਦਾ ਪਿਆ, ਉਹਨੂੰ ਉਹਨਾਂ ਨੂੰ ਕਿਹਾ ਗਿਆ। ਲੇਕਿਨ ਗੱਲ ਇਹ ਹੈ ਕਿ ਇੱਥੇ ਜਾਖੜ ਸਾਹਿਬ ਨੂੰ ਓਪਨ ਹੋਣਾ ਚਾਹੀਦਾ ਸੀ।
ਪ੍ਰਧਾਨ ਦਾ ਬੋਲਣਾ ਪਹਿਲਾਂ ਲਾਜ਼ਮੀ ਬਣਦਾ।
ਹਾਂ ਬਿਲਕੁਲ ਯਾਰ, ਮੈਂ ਕਹਿੰਦਾ ਹਿੱਟ ਨਾ ਹਿੱਟ ਵਜਾ ਦਿਓ ਯਾਰ ਤੁਸੀਂ। ਠੀਕ ਹੈ, ਮੈਂਬਰ ਪਾਰਲੀਮੈਂਟ ਹੋਏਗੀ, ਤੁਸੀਂ ਵੀ ਮੈਂਬਰ ਪਾਰਲੀਮੈਂਟ ਰਹੇ ਹੋ, ਪੰਜਾਬ ਦੇ ਪ੍ਰਧਾਨ ਰਹੇ ਹੋ, ਕਾਂਗਰਸ ਦੇ ਪ੍ਰਧਾਨ ਰਹੇ ਹੋ, bjp ਦੇ ਤੁਸੀਂ ਪ੍ਰਧਾਨ ਹੋ, ਪੰਜਾਬ ਦੇ ਮੰਤਰੀ ਰਹੇ ਹੋ, ਮੈਂਬਰ ਪਾਰਲੀਮੈਂਟ ਰਹੇ ਹੋ। ਛੋਟੀ ਗੱਲ ਹੈ? ਬੜਾ ਵੱਡੀ ਗੱਲ ਹੈ ਤੁਹਾਡੇ ਫ
ਇਹ ਇਹ ਕੋਈ ਨਾਰਾਜ਼ਗੀ ਹੈ ਜਾਖੜ ਸਾਹਿਬ ਸਮੇਂ ਹੁਣ ਕਿ ਕਹਿ ਦਈਏ ਜਾਖੜ ਸਾਹਿਬ ਡਰ ਗਏ ਫੇਰ?
ਨਹੀਂ, ਡਰ ਨਹੀਂ ਹੁੰਦਾ। ਬੇਸਿਕਲੀ ਮੈਨੂੰ ਲੱਗਦਾ, ਜੋ ਮੈਨੂੰ ਦਿਖਦਾ ਪਿਆ ਕਿ ਜਾਖੜ ਸਾਹਿਬ ਫੁੱਲ ਫਾਰਮ 'ਚ ਨਹੀਂ ਹੈਗੇ। ਜੋ ਜਾਖੜ ਕਾਂਗਰਸ 'ਚ bjp ਦੇ ਖਿਲਾਫ ਬੋਲਦੇ ਸੀ, ਹੁਣ bjp 'ਚ ਜਾ ਕੇ ਜਿਵੇਂ ਨਾ ਕਿਸੇ ਮਤਲਬ ਜ਼ੁਬਾਨ ਬੰਦ ਹੀ ਹੋ ਗਈ ਹੈ, ਮੈਨੂੰ ਤਾਂ ਉਹ ਨਜ਼ਰ ਆ ਰਿਹਾ। ਮੈਨੂੰ ਹੋ ਸਕਦਾ ਕਿ ਯਾਰ ਰਵਨੀਤ ਬਿੱਟੂ ਨੂੰ ਇੱਥੋਂ ਕੇਂਦਰੀ ਰਾਜ ਮੰਤਰੀ ਬਣਾ ਤਾ, ਜਾਖੜ ਉਸ ਗੱਲੋਂ ਹੋਵੇ ਕਿ ਯਾਰ ਇਹ ਮੇਰੇ ਤੋਂ ਜੂਨੀਅਰ ਸੀਗਾ, ਤੁਸੀਂ ਇਹਨੂੰ ਬਣਾ ਤਾ, ਮੈਂ ਇੰਨੀ ਮਿਹਨਤ ਕੀਤੀ, ਪਾਰਟੀ ਦਾ ਪ੍ਰਧਾਨ ਆ, ਮੈਨੂੰ ਕੁਛ ਨਹੀਂ ਦਿੱਤਾ। ਮਤਲਬ ਬਟ bjp 'ਚ ਯਾਰ, bjp ਦੇ ਵਿੱਚ ਜਿਹੜਾ ਨਾ ਇੱਕ ਟਾਈਮ ਸਪੈਂਡ ਕਰਨਾ ਪੈਂਦਾ, ਵਕਤ ਲਾਉਣਾ ਪੈਂਦਾ। ਇੱਦਾਂ ਨਹੀਂ ਹੁੰਦਾ ਯਾਰ ਕਿ ਮਤਲਬ ਜੋ ਦਿਲ ਕੀਤਾ ਕਰ ਦਿਓ। ਲੇਕਿਨ ਪੰਜਾਬ ਦੀ ਪ੍ਰਧਾਨਗੀ ਕੋਈ ਛੋਟੀ ਗੱਲ ਨਹੀਂ ਹੈ, ਪ੍ਰੂਵ ਕਰੋ, ਪੰਜਾਬ ਦੇ ਲਈ ਖੜ੍ਹੇ ਹੋ ਜਾਣ ਨਾ। ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚੋਂ ਜਦੋਂ ਯਾਦ ਹੋਏਗਾ ਤੁਹਾਨੂੰ ਅਕਾਲੀ ਦਲ ਨਾ, ਹੁਣ ਜੇ ਆਪਾਂ ਬਠਿੰਡੇ ਵਾਲਾ ਕੱਢ ਦਈਏ ਤੇ ਛੇ ਕੁ ਪਰਸੈਂਟ ਦੇ ਆਸ-ਪਾਸ ਅਕਾਲੀ ਦਲ ਦੀ ਵੋਟ ਹੈ ਪੰਜਾਬ 'ਚ। ਦੋ ਹਜ਼ਾਰ ਬਾਰਾਂ 'ਚ ਦੇਖੋ ਮਨਪ੍ਰੀਤ ਬਾਦਲ ਪੰਜਾਬ ਦੇ ਮੁੱਦਿਆਂ 'ਤੇ ਖੜ੍ਹਾ ਹੋਇਆ। ਇਹ ਭਗਵੰਤ ਮਾਨ ਜਿਹੜੇ ਸੀ ਐਮ ਨੇ ਮੌਜੂਦਾ, ਇਹ ਉਹਦੇ ਨਾਲ ਸੀਗੇ ਪੀਪਲਸ ਪਾਰਟੀ ਆਫ ਪੰਜਾਬ 'ਚ, ਪੀ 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 'ਚ। ਖਟਕੜ ਕਲਾਂ ਤੋਂ ਇਹਨਾਂ ਨੇ ਸਹੁੰ ਖਾ ਕੇ ਆਪਣੀ ਪਾਰਟੀ ਲਾਂਚ ਕੀਤੀ। ਪੰਜ ਪੁਆਇੰਟ ਪੰਜ ਪਰਸੈਂਟ ਵੋਟ ਉਹ ਲੈ ਗਏ ਸੀ। ਇਹ ਸੌ ਸਾਲ ਪਾਰਟੀ ਪੁਰਾਣੀ ਜਿਹੜੀ ਹੈ ਛੇ ਪਰਸੈਂਟ 'ਤੇ ਆ ਗਈ ਹੈ। ਪੰਜ ਪੁਆਇੰਟ ਪੰਜ ਪਰਸੈਂਟ ਮਨਪ੍ਰੀਤ ਬਾਦਲ, ਕਿਉਂਕਿ ਪੰਜਾਬ ਦੇ ਮੁੱਦੇ ਬੋਲੇ, ਪੰਜਾਬ ਦੇ ਮੁੱਦਿਆਂ 'ਤੇ ਖੜਕਾਇਆ। ਆਮ ਆਦਮੀ ਪਾਰਟੀ ਨੂੰ ਕਿੰਨੇ ਸਾਲ ਹੋਏ ਆਇਆ? ਆਮ ਆਦਮੀ ਪਾਰਟੀ ਦੋ ਹਜ਼ਾਰ ਚੌਦਾਂ 'ਚ ਹੀ ਆਈ ਹੈ ਨਾ, ਅਤੇ ਚੌਦਾਂ ਤੋਂ ਹੁਣ ਤੁਸੀਂ ਲਾ ਲਓ ਦਸਾਂ ਸਾਲਾਂ ਦੇ ਵਿੱਚ ਪੰਜਾਬ 'ਚ ਸਰਕਾਰ ਵੀ ਬਣਾ ਗਏ ਆ, ਪੰਜਾਬ 'ਚ ਸਰਕਾਰ ਵੀ ਬਣਾ ਗਏ ਆ ਅਤੇ ਪੰਜਾਬ ਦੇ ਵਿੱਚ ਉਹ ਇਹਨਾਂ ਦੇ ਐਮ ਪੀ ਵੀ ਹੈ ਅਤੇ ਰਾਜ ਸਭਾ ਦੇ ਵਿੱਚ ਵੀ ਹੈਗੇ ਆ। ਕਿਉਂਕਿ ਪੰਜਾਬ ਦੇ ਮੁੱਦਿਆਂ 'ਤੇ ਭਗਵੰਤ ਮਾਨ ਬੜਾ ਬੋਲੇ, ਦਸ ਸਾਲ ਲਗਾਤਾਰ ਬੋਲੇ, ਲੋਕਾਂ ਦੇ ਵਿੱਚ ਜਾ ਕੇ ਪਿੰਡਾਂ 'ਚ ਬੋਲੇ, ਲੋਕਾਂ ਨੂੰ ਰੋਕ ਰੋਕ ਕੇ ਕਿਹਾ ਉਹ ਇਹਨਾਂ ਨੂੰ ਰੋਕੋ, ਐਮ ਐਲ ਏ ਨੂੰ ਸਵਾਲ ਪੁੱਛੋ, ਇਹਨਾਂ ਨੂੰ ਪੁੱਛੋ ਪੰਜਾਬ ਦਾ ਪਾਣੀ ਕਿੱਥੇ, ਪੰਜਾਬ ਦੇ ਡਰੱਗ ਇੰਨੀ ਫੈਲੀ ਪਈ ਹੈ, ਕਿਸਾਨੀ ਦਾ ਬੁਰਾ ਹਾਲ ਹੈ, ਕਿਸਾਨ ਮਰਦੇ ਪਏ ਆ, ਲੋਕ ਟੈਂਕੀਆਂ 'ਤੇ ਚੜ੍ਹਦੇ ਪਏ, ਬੋਲੇ ਨੇ। ਜਦੋਂ ਲੋਕਾਂ ਨੂੰ ਲੱਗਿਆ ਯਾਰ ਕੋਈ ਸਾਡੇ ਪੰਜਾਬੀਆਂ ਦੀ ਗੱਲ ਕਰਨ ਆ ਗਿਆ, ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਆ ਗਿਆ, ਅਤੇ ਉਹ ਕੈਨੇਡਾ ਅਮਰੀਕਾ ਤੋਂ ਲੈ ਕੇ ਇੱਥੇ ਉਹ ਜਿਹੜਾ ਡੇਰਾ ਬਾਬਾ ਨਾਨਕ ਹੈ ਜਾਂ ਇੱਧਰ ਮਾਝੇ ਦੇ ਇਲਾਕੇ, ਇੱਥੋਂ ਤੱਕ ਲੋਕਾਂ ਨੇ ਡਟ ਕੇ ਇਸ ਪਾਰਟੀ ਦੀ ਮਦਦ ਕੀਤੀ। ਨਹੀਂ ਤਾਂ ਮਾਝੇ ਦੇ ਵਿੱਚ ਦੇਖੋ ਕਿੰਨੀ ਵੋਟ ਪਈ ਹੈ, ਕਿੰਨੇ ਕਿੰਨੇ ਕੈਂਡੀਡੇਟ ਜਿੱਤ ਗਏ। ਬੇਅਦਬੀਆਂ ਦੀ ਗੱਲ ਕੀਤੀ ਹੈ, ਡਟ ਕੇ ਗੱਲ ਕੀਤੀ ਅਤੇ ਦੇਖੋ ਕੁੰਵਰ ਵਿਜੇ ਪ੍ਰਤਾਪ ਵਰਗੇ ਐਮ ਐਲ ਏ ਬਣੇ ਨੇ, ਜਿਹੜੇ ਪੁਲਿਸ ਨੌਕਰੀ ਛੱਡ ਕੇ ਆਏ ਨੇ, ਜਿੱਤੇ ਨੇ, ਲੋਕਾਂ ਨੇ ਜਿਤਾਇਆ, ਠੀਕ ਹੈ ਨਾ। ਪੰਜਾਬੀਆਂ ਨੇ ਉਹਨੂੰ ਆਪਣਾ ਪੂਰਾ ਪਿਆਰ ਜਤਾਇਆ ਉੱਤੇ। ਕਹਿਣ ਦਾ ਮੇਰਾ ਮਕਸਦ ਹੈ ਪੰਜਾਬ ਦੇ ਲੋਕ ਮੁੱਦਿਆਂ ਦੇ ਨਾਲ ਖੜ੍ਹਾ ਹੁੰਦਾ, ਜਿਹੜਾ ਪੰਜਾਬ ਦੀ ਗੱਲ ਕਰੇਗਾ। ਜਿਵੇਂ ਜਾਖੜ ਸਾਹਿਬ ਚੁੱਪ ਹੈਗਾ, ਮੈਨੂੰ ਲੱਗਦਾ ਆਪਣੀ ਰਾਜਨੀਤੀ ਨੂੰ ਹੀ ਜਿਹੜਾ ਉਲਟਾ ਖਤਮ ਕਰ ਰਹੇ ਆ।
ਅੱਛਾ ਡਾਕਟਰ ਸਾਹਿਬ, ਮੈਂ ਅੰਤ ਦੇ ਵਿੱਚ ਇੱਕ ਹੋਰ ਨੈਰੇਟਿਵ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਹ ਵੀ ਚਰਚਾ ਚੱਲਦੀ ਵੀ ਕਹਿੰਦੇ ਕਿ ਸੁਨੀਲ ਜਾਖੜ ਕਾਂਗਰਸ ਦੇ ਵਿੱਚ ਵੀ ਆ ਸਕਦੇ ਸੀ, ਸ਼ਾਇਦ ਹੋ ਸਕਦਾ ਕਿ ਉਹ ਆਉਣਾ ਚਾਹੁੰਦੇ ਆ ਤਾਂ ਕਰਕੇ ਬਾਹਲਾ ਇੰਟਰਸਟ ਨਹੀਂ ਲੈ ਰਹੇ।
ਦੇਖੋ ਗੱਲ ਪਤਾ ਕੀ ਹੈ, ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜਾ ਡਿਸਿਪਲਨ ਹੈ ਯਾਰ, ਬਹੁਤ ਡਿਸਿਪਲਨ ਹੈ। ਤੁਸੀਂ ਇਹ ਤਾਂ ਕਾਂਗਰਸ ਹੈ ਨਹੀਂ ਗਾ ਕਿ ਕਾਂਗਰਸ ਉੱਠ ਕੇ ਕਦੀ ਤੁਸੀਂ ਕਿਸੇ ਖਿਲਾਫ ਬੋਲ ਪਓ, ਰਾਣੇ ਗੁਰਜੀਤ ਖਿਲਾਫ ਬੋਲ ਪਓ, ਉੱਠੋ ਤੁਸੀਂ ਉਹਦੇ ਖਿਲਾਫ ਬੋਲ ਪਓ। BJP 'ਚ ਤਾਂ ਤੁਸੀਂ ਬੋਲ ਨਹੀਂ ਸਕਦੇ ਬਿਨਾਂ ਪਰਮਿਸ਼ਨ ਤੋਂ, ਅਤੇ ਇਹ BJP 'ਚ ਤੁਹਾਨੂੰ ਰਹਿਣਾ ਵੀ ਐਨ ਪੱਧਰੇ ਹੋ ਕੇ ਚੱਲਣਾ ਪੈਣਾ। ਪਹਿਲਾਂ ਕਾਡਰ ਕਾਡਰ ਖੜ੍ਹਾ ਹੋਏਗਾ, ਫਿਰ ਤੁਸੀਂ ਖੜ੍ਹੇ ਹੋਣਾ। ਆਰ ਐਸ ਐਸ ਦੀ ਆਈਡੀਓਲੋਜੀ ਹੈ, ਸੰਘ ਪਿੱਛੇ ਹੈ, ਔਰ ਦੇਖੋ, ਰਾਜਨੀਤੀ ਬਾਰੇ ਕੁਛ ਵੀ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਕੁਛ ਕਹਿਣਾ, ਕੁਛ ਨਹੀਂ ਪਤਾ ਕੀ ਹੋ ਜਾਣਾ। ਪੰਜਾਬ ਦੇ ਵਿੱਚ ਤਾਂ ਸਿਆਸਤ ਦਾ ਪਤਾ ਹੀ ਨਹੀਂ ਲੱਗਦਾ, ਕੁਛ ਹੋ ਜਾਣਾ। ਤੁਸੀਂ ਸੋਚ ਸਕਦੇ ਹੋ, ਮਨਪ੍ਰੀਤ ਬਾਦਲ ਦੇਖੋ, ਅਕਾਲੀ ਦਲ ਦੇ ਵਿੱਚ ਵਿੱਤ ਮੰਤਰੀ ਰਹੇ, ਪੀਪੀਪੀ ਬਣਾਈ, ਪੀਪੀਪੀ ਛੱਡੀ, ਕਾਂਗਰਸ ਜੁਆਇਨ ਕਰ ਲਈ, ਕਾਂਗਰਸ ਤੋਂ ਮੰਤਰੀ ਬਣੇ, ਛੱਡਤੀ, bjp ਚਲੇ ਗਏ। ਕੋਈ ਪਤਾ ਲੱਗਦਾ ਯਾਰ? ਕੁਛ ਨਹੀਂ ਪਤਾ ਲੱਗਦਾ ਪੰਜਾਬ ਦੀ ਸਿਆਸਤ 'ਚ। ਇੰਟਰਨਲੀ ਪਰਿਵਾਰ 'ਚ ਜਿਹੜਾ ਉਹਨਾਂ ਦੇ ਪੁਸ਼- ਜਿਹੜੇ ਫਾਦਰ ਸੀਗੇ ਚੌਧਰੀ ਬਲਰਾਮ ਜਾਖੜ, ਬੜੇ ਨਾਮਵਰ ਦਮਦਾਰ ਕਾਂਗਰਸੀ ਲੀਡਰ ਸੀਗੇ। ਕਾਂਗਰਸ 'ਚ ਪੁਰਾਣੇ ਉਹਨਾਂ ਦੇ ਰਿਲੇਸ਼ਨ ਤਾਂ ਹੈ। ਅੱਜ ਵੀ ਭਤੀਜਾ ਉਹਨਾਂ ਦਾ ਸੰਦੀਪ ਜਾਖੜ ਅਜੇ ਕਾਂਗਰਸ ਦਾ ਹੀ ਐਮ ਐਲ ਏ, ਕਾਂਗਰਸ ਤੋਂ ਰਿਜ਼ਾਈਨ ਥੋੜ੍ਹਾ ਕੀਤਾ। ਸੋ ਕਿਤੇ ਦੋਸਤੀਆਂ ਵੀ ਬਣ ਜਾਂਦੀਆਂ, ਕਿਤੇ ਮਿੱਤਰਤਾ ਵੀ ਹੁੰਦੀ ਆ। ਹੁਣ ਸੁੰਦਰ ਸ਼ਾਮ ਅਰੋੜਾ ਆ ਗਏ ਵਾਪਸ, ਹੁਸ਼ਿਆਰਪੁਰ ਵਾਲੇ ਮੰਤਰੀ ਸੀਗੇ, ਵਾਪਸ ਆ ਗਏ। ਕਿਤੇ ਦੋਸਤੀਆਂ ਵੀ ਹੁੰਦੀਆਂ, ਮਿੱਤਰਤਾ ਵੀ ਹੁੰਦੀ ਆ, ਚੱਲਦਾ ਹੀ ਰਹਿੰਦਾ। ਪਾਰਟੀਆਂ ਦਾ ਅਦਲ ਬਦਲ ਦਾ ਕੁਛ ਨਹੀਂ ਕਿਹਾ ਜਾ ਸਕਦਾ, ਕਦੋਂ ਕਿੰਨੇ ਆ ਜਾਣਾ, ਕਿੱਥੇ ਚਲੇ ਜਾਣਾ।
ਇਹ ਉਹ ਸਾਰੇ ਕਾਰਨ ਜਿਨ੍ਹਾਂ ਨੂੰ ਲੈ ਕੇ ਸੁਨੀਲ ਜਾਖੜ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਔਰ ਜਾਖੜ ਕੀ ਇਸ ਉੱਤੇ ਬੋਲਣਗੇ, ਨਹੀਂ ਬੋਲਣਗੇ, ਇਹ ਭਵਿੱਖ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।